ਦੋਸਤੋ, ਉਹ ਸ਼ਰੀਫ ਆਦਮੀ ਹੈ, ਹੱਥ ਬੰਨੀ ਖੜਾ ਹੈ। ਉਹ ਡਾਢੀ ਜਨਾਨੀ ਹੈ, ਹੱਥ ਦਿਖਾਉਣ ਤੇ ਤੁਲੀ ਹੋਈ ਹੈ। ਗੌਰ ਨਾਲ ਸੁਣਨਾ ਉਹ ਕੀ ਕਹਿੰਦੀ ਆ, ਵਿਚਾਰਾ ਉਹ ਕੀ ਕਹਿੰਦਾ।
ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ, ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ। ਇਹ ਸਾਂਝੀ ਕੰਧ, ਇਹ ਸਾਂਝੀ ਕੰਧ, ਇਹ ਸਾਂਝੀ ਕੰਧ ਉੱਤੇ ਚੜ੍ਹ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ। ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ। ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ।